ਕਿ 30 ਲੱਖ ਦੀ ਮਿੱਟੀ ਪਈ ਨਹੀਂ, ਤੁਸੀਂ ਉਹਦੇ ਵਿੱਚ ਕੀ?
ਦੇਖੋ, 30 ਲੱਖ ਦੀ ਸੂਰੀ ਸਾਹਿਬ ਦੇਖੋ, ਨਹੀਂ ਸੂਰੀ ਸਾਹਿਬ, ਨਾ 30 ਲੱਖ ਦੀ ਨਾ 20 ਲੱਖ ਦੀ, ਇਹ ਹਜੇ ਹਵਾ 'ਚ ਗੱਲਾਂ ਹੋ ਰਹੀਆਂ, ਸਾਡੇ ਕੋਲ ਨਾ ਕੋਈ ਬਿੱਲ ਨਹੀਂ ਹੈ।
ਪਤਾ ਨਹੀਂ, ਸ਼ਾਇਦ ਵੱਧ ਵੀ ਹੋਵੇ, ਮੈਂ ਇੰਨਾ ਕੁ ਸੁਣਿਆ। ਇਹ ਸ਼ਰਾਰਤ ਕਿਹਦੀ ਆ ਫਿਰ?
ਇਹ ਸ਼ਾਇਦ ਜਿਹੜੇ ਚਾਹੁੰਦੇ ਨਹੀਂ ਵਿਕਾਸ ਹੋਵੇ, ਜਿਹੜਾ ਚਾਹੁੰਦੇ ਡੰਪ ਚੱਕਿਆ ਜਾਵੇ।
ਨਹੀਂ, ਮੇਰੇ ਜੋ ਸੁਣਨ ਚ ਆਇਆ ਨਾ, ਇੱਕ
ਨਹੀਂ ਨਹੀਂ, ਜਿਹੜੇ ਚਾਹੁੰਦੇ ਨਹੀਂ ਡੰਪ ਚੱਕਿਆ ਜਾਵੇ, ਉਹਨਾਂ ਦੀ ਸ਼ਰਾਰਤਾਂ ਵੀ ਉਹ ਕਿਸੇ ਨੇ ਉਲਝਾ।
ਮੇਰੇ ਸੁਣਨ ਚ ਇਹ ਆਇਆ,
ਮੈਂ ਕਹਿੰਦਾ ਜੇ 40 ਲੱਖ ਦੀ ਹੋਊਗੀ ਉਹਦੀ ਇਨਕੁਆਇਰੀ ਕਰਾਉਣ, 20 ਲੱਖ ਦੀ ਤਾਂ ਇਨਕੁਆਇਰੀ ਕਰਾਉਣ, ਮੈਂ ਨਾਲ ਉਹਨਾਂ ਸਵਾਲ ਤੇ ਇਹਦਾ ਜੋ ਇਹ ਮੈਜਰਮੈਂਟ ਪ੍ਰਸ਼ਾਸਨ ਕਹੂੰਗਾ, ਮੈਂ ਬਿਲਕੁਲ ਖਿਲਾਫ।
ਮੈਂ ਬਿਲਕੁਲ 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 ਨਾ ਚੇਤਰਾਮ ਗਲਤ ਚੀਜ਼ ਦੇ ਖਿਲਾਫ ਖੜੂਗਾ। ਉਹ ਅੱਜ ਕੱਲ ਬੱਲੂ ਨਾਲ ਸੈਟਿੰਗ ਬਹੁਤ ਹੈ ਤੁਹਾਡੀ, ਆਮ ਆਦਮੀ ਪਾਰਟੀ ਤਾਂ ਨਹੀਂ ਚੱਲੇ ਕਿ ਸ਼ੁਰੂ ਤੋਂ ਹੀ ਸੀ?
ਉਹ ਦੇਖੋ, ਮੈਂ ਸੂਰੀ ਸਾਹਿਬ ਪਹਿਲਾਂ ਮੈਨੂੰ ਨਾ ਸਵਾਲ ਕਰਿਆ ਕਰੋ। ਦੇਖੋ, ਬੱਲੂ ਨਾਲ ਹੀ 10 ਸਾਲ ਇਹ ਨਹੀਂ ਨਹੀਂ, ਮੈਂ ਚੌਥੀ ਵਾਰ ਜਿੱਤਿਆ, ਉਹ ਵੀ ਨਾਲ MC ਰਹੇ ਆ, ਪਿਆਰ ਕਾਂਗਰਸ ਸੀ ਕਹਿੰਦਾ, ਹੁਣ ਪਿਆਰ ਆ ਜੀ, ਹੁਣ ਤੁਸੀਂ ਪਿਆਰ ਕਾਂਗਰਸ ਛੱਡ ਕੇ ਇੱਥੇ ਜਾਈਏ।
ਕਾਂਗਰਸ ਹੀ ਸੀ ਪਹਿਲਾਂ, ਪਿਆਰ ਹੁਣ ਵਧਿਆ ਨਾ ਐਵੇਂ ਤਾਂ।
ਨਹੀਂ, ਉਹ ਮੈਂ ਤਾਂ ਆਪਣੇ ਦੇਖੋ ਮੈਂ ਉਹਦੇ ਦੇਖੋ ਸੂਰੀ ਸਾਹਿਬ
ਚੱਲ ਲੈ ਤਾਂ ਨਹੀਂ ਜਾਣਾ। ਦੇਖੋ ਬੀਬੀ ਸੀਸ ਕੌਰ ਬੀਕਾ ਚਲੇ ਗਏ, ਤੁਹਾਨੂੰ ਵੀ ਕਹਿਣ ਚੱਲ ਬਈ ਚੱਲੀਏ। ਕਿ ਸ਼ਾਇਦ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਗੁੰਮਰਾਹ ਕੀਤਾ ਗਿਆ ਦੋਨਾਂ ਸਾਈਡਾਂ ਨੂੰ, ਇਦਾਂ ਕੁਝ ਹੈ ਕਿ ਹਵਾ 'ਚ ਹੀ ਗੱਲ ਹੈ ਵੀ?
ਨਹੀਂ, ਕਿਸ ਕਿਸ ਪਰਪਸ ਲਈ?
ਬਈ ਇੱਥੇ 50 ਲੱਖ ਲੱਗਿਆ, ਕਹਿੰਦੇ ਕਿਸ ਨੇ ਗੱਲ ਅੰਦਰੋਂ ਲੀਕ ਕੀਤੀ, ਭਾਟੀਆ ਸਾਹਿਬ ਥੋੜਾ ਉਸ ਗੱਲ ਨੂੰ ਸੀਰੀਅਸਲੀ ਲੈ ਕੇ, ਪਰ ਜਿਵੇਂ ਤੁਸੀਂ ਕਹਿੰਦੇ ਆ
ਨਹੀਂ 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 ਨਹੀਂ, ਦੇਖੋ ਜੀ, ਦੇਖੋ ਕੋਈ ਪ੍ਰਸ਼ਾਸਨ ਦੀ ਗੱਲ ਨਹੀਂ। ਦੇਖੋ ਤੁਸੀਂ ਮੀਟਿੰਗ ਦੇ ਵਿੱਚ ਦੋ ਦਿਨ ਦੇਖਿਆ, ਐਮਈ ਤੇ ਈਓ ਦੀ ਸਾਡੀ ਜਗ ਯਾਰ ਤੂੰ ਜਗ ਯਾਰ ਲੜ ਪਏ ਨਾ।
ਉਹ ਤਾਂ ਆਪ ਹੀ ਲੜ ਪਏ।
ਉਹ ਦੇਖੋ
ਉਹ ਕੋਈ ਕਹਿੰਦਾ ਡਿਗਰੀ ਜਾਲੀ, ਕੋਈ ਕਹਿੰਦਾ ਥਰਡ ਕਲਾਸ, ਜਦ ਕਿ ਇਹ ਤਾਂ ਨਹੀਂ ਹੋਣਾ ਚਾਹੀਦਾ।
ਉਹ ਸਾਡੇ ਲਈ ਵੀ ਜਿਹੜਾ ਸਿਰ ਝੁਕਦਾ ਸੀ ਵੀ ਪ੍ਰਸ਼ਾਸਨ ਸਾਡੇ ਹੁੰਦੇ ਜੋ ਅਫਸਰ ਲੜਨ, ਉੱਥੇ ਮੌਜੂਦਾ ਐਮਐਲਏ ਸਾਹਿਬ ਬੈਠੇ, ਐਮਐਲ ਨਹੀਂ ਆਹੋ ਐਮਐਲਏ ਸਾਹਿਬ ਸਾਡੇ ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਆ, ਇੱਥੇ ਖੜ੍ਹ ਨਹੀਂ ਹੁੰਦਾ ਸੀ, ਅੱਜ ਅਸੀਂ ਹਵਾ ਠੰਡੀ ਹਵਾ ਲੈ ਰਹੇ ਹਾਂ, ਜਾਂ ਬੂਟੇ ਲਾਏ ਨੇ, ਵਾਤਾਵਰਨ ਸ਼ੁੱਧ ਹੋਣਾ, ਬਿਮਾਰੀਆਂ ਤੋਂ ਦੂਰ ਜਾਣਾ ਸੀ ਲੋਕਾਂ ਨੇ।
ਚਲੋ MC ਤਾਂ ਲੜਦੇ ਆ, ਪ੍ਰਸ਼ਾਸਨ ਵੀ ਲੜਨ ਲੱਗ ਪਿਆ।
ਇਸ ਕਰਕੇ ਲੋਕਾਂ ਨੂੰ ਮੇਰੀ ਅਪੀਲ ਆ ਵੀ ਤੁਸੀਂ
ਫਿਰ ਹੁਣ ਇੱਥੇ ਆਪਣਾ ਨੀਂਹ ਪੱਥਰ ਲਾਉਂਗੇ ਤੁਸੀਂ? ਆਹ ਸਵਾਲ ਇਹ ਫਿਰ ਜਿੱਦਣ ਫਿਰ ਹੁਣ ਕਿ ਪਾਰਟੀ ਬਦਲੀ, ਮੈਂ ਦੱਸ ਦਿਓ, ਅਸੀਂ ਵੀ ਆ ਜਾਂਗੇ।
ਪਾਰਟੀ ਸੂਰੀ ਸਾਹਿਬ ਕਾਹਨੂੰ ਤੂੰ ਧੱਕਾ ਕਰ ਰਹੇ, ਧੱਕੇ ਨਾ ਨਾ ਕਹੋ, ਉਸ ਪਰਮਾਤਮਾ ਦਾ ਆਪਾਂ ਡਰ ਕੇ ਕਹਿੰਦੇ ਜਿੱਥੇ ਨਹੀਂ ਜਿੱਥੇ ਖੜੇ ਖੜੇ ਆ, ਜਿੱਥੇ ਐਵੇਂ ਕਾਹਨੂੰ ਹੁਣ ਦੂਜੀ ਪਾਰਟੀ ਕੋਈ ਨਹੀਂ, ਜਿੱਥੇ ਜੋ ਦੇਖੋ ਸਰਕਾਰ ਵਧੀਆ ਕੰਮ ਕਰ ਰਹੀ ਆ, ਉੱਥੇ ਕੌਂਸਲਰ ਦਾ ਚੁਣੇ ਹੋਏ ਦਾ ਫਰਜ਼ ਬਣਦਾ ਵੀ ਉਹਦੀ ਤਾਰੀਫ ਕਰੇ, ਸ਼ਲਾਘਾ ਕਰੇ।
ਬਦਲੋਗੇ ਨਹੀਂ? ਖੜ ਗਏ, ਚਲੋ ਠੀਕ, ਚਲੋ ਬਹੁਤ ਬਹੁਤ
ਇਹ ਥੋੜ੍ਹਾ ਤੁਸੀਂ ਵੀ ਸਰਕਾਰ ਵਧੀਆ ਕੰਮ, ਉਹਦੀ ਲੱਤਾਂ ਖਿੱਚੀਏ ਲੱਤਾਂ ਖਿੱਚੀਏ
ਨਹੀਂ। ਫਿਰ ਜੇ ਸਰਕਾਰ ਇਹ ਵਧੀਆ ਕਰੇਗੀ ਫਿਰ ਆਪਣੀ ਕਿੱਦਾਂ ਆਊਗੀ?
ਉਹ
ਸਾਥੀਓ, ਇਸ ਸਮੇਂ ਅਸੀਂ ਡੰਪ ਤੇ ਮੌਜੂਦ ਹਾਂ। ਕਦੇ ਇੱਥੇ ਹੁੰਦੀ ਸੀ ਪੂਰੀ ਤਬਾਹੀ, ਅੱਗ ਲੱਗ ਜਾਂਦੀ ਸੀ ਤਾਂ ਉੱਡਦੀ ਸੀ ਹਾਈ, ਅੱਗ ਵੀ ਉੱਡਦੀ ਸੀ ਹਾਈ। ਲੇਕਿਨ ਚੇਤਰਾਮ ਜੀ ਆਪਣੇ ਚਾਚਾ ਜੀ ਵੀ ਨੇ, ਭਰਾ ਵੀ ਨੇ, ਕਹਿੰਦੇ ਜਿਹੜੇ ਬੋਲ ਕੇ ਸੀ ਉਹ ਪਗਾ ਤੇ ਕਰਾ ਕੇ ਦਿਖਾਤੀ ਸਫਾਈ। ਚੇਤਰਾਮ ਜੀ, ਬਹੁਤ ਨਿੱਘਾ ਸਵਾਗਤ ਹੈ, ਪਰ ਉਸ ਤੋਂ ਪਹਿਲਾਂ ਕਹਿਣਾ ਚਾਹੁੰਦਾ ਮੌਸਮ ਥੋੜਾ ਖਤਰਨਾਕ ਹੈ, ਹੋ ਰਿਹਾ ਆਈ ਫਲੂ, ਬੰਦਿਆਂ ਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ ਜਿੱਦਾਂ ਦਾ ਚੇਤਰਾਮ ਰਤਨ ਕਰਨ ਲੱਗ ਪਏ ਇੰਟਰਵਿਊ।
PB32 channel ਦੇ ਚੀਫ ਦਿਨੇਸ਼ ਸੂਰੀ, ਭਤੀਜ ਆਪਣਾ ਵਿਜੇ ਕੁਮਾਰ ਜੀ ਤੇ ਉਹਨਾਂ ਦੀ ਟੀਮ ਜਿਹੜੀ ਅੱਜ ਮੁਸਾਫਰ ਰੋਡ ਤੇ ਨਵੇਂ ਬਣੇ ਮਿਊਨਿਸਪਲ ਗਾਰਡਨ ਪਾਰਕ, ਜਿਹਦਾ ਕਿ ਨਾਂ ਦਿੱਤਾ ਗਿਆ
ਪਹਾੜੀ ਤੋਂ ਮਾੜੇ ਥੱਲੇ ਆ ਜਾਓ। ਗਾਰਡਨ ਪਾਰਕ।
Park, garden park.
ਅੱਛਾ ਜੀ।
ਇੱਥੇ ਜੰਗਲ ਲੱਗੂਗਾ, ਤਰ੍ਹਾਂ ਤਰ੍ਹਾਂ ਦੇ ਜਿਹੜੇ ਬੂਟੇ ਆ, ਜਿਹੜੇ ਨੌਜਵਾਨ ਪੀੜ੍ਹੀ ਆ, ਇਹ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਇਹ ਕਿਹੜਾ ਬੂਟਾ, ਬੂਟੇ ਦੀ ਨਿਸ਼ਾਨੀ।
ਆ ਬੂਟੇ ਲੱਗੇ ਵੀ ਆ ਨਾਲ।
ਜਿਵੇਂ ਕਿ ਅਸੀਂ ਇਹਦੇ ਵਿੱਚ ਘੱਟੋ ਘੱਟ ਵੀ ਅਸੀਂ 500 ਬੂਟਾ ਤਾਂ ਲੱਗ ਗਿਆ। 1000 ਕੁ ਸਾਡਾ ਲਾਉਣ ਦਾ ਟੀਚਾ ਆ।
ਕੀ ਬਾਤ ਹੈ।
ਤੇ ਕੱਲ੍ਹ ਨੂੰ ਅਸੀਂ ਮੁਹੱਲੇ ਦੇ ਵਿੱਚ ਇਹਦੇ ਵਿੱਚ ਅੰਬ ਦੇ ਲੱਗੇ ਜੀ, ਜਾਮਣ ਜੀ, ਅਮਰੂਦ ਜੀ, ਕਿੱਕਰ, ਟਾਹਲੀ, ਤੂਤ, ਨਿੰਮ।
ਇਹ ਕਿਹੜੇ ਕਿਹੜੇ ਬੂਟੇ ਲੱਗੇ ਆ ਜੀ? ਕੀ ਬਾਤ। ਹੂੰ ਹੂੰ ਅੱਛਾ, ਤੁਸੀਂ ਜੀ ਮੈਨੂੰ ਕਿਹਾ, ਮੈਂ ਕਿਹਾ ਪਤਾ ਨਹੀਂ ਅਮਰੂਦ ਜੀ ਨਵਾਂ ਫਲ ਆ ਗਿਆ ਕੋਈ।
ਤੇ ਇਹ ਮਤਲਬ ਇਹ ਫਲਦਾਰ ਬੂਟੇ ਲੱਗੇ ਆ, ਦੂਏ ਬੂਟੇ ਲੱਗੇ ਆ।
ਹੂੰ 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 ਚੰਗੀ ਗੱਲ ਹੈ।
ਤੇ ਇਸ ਪਾਰਕ ਬਣਾਉਣ ਲਈ, ਇਹ ਜਿਹੜੀ ਪਾਰਕ ਸੀਗੀ, ਇਹ ਕੂੜਾ ਡੰਪ, ਇਹ ਮੇਰੇ ਗਲੇ ਦੀ ਹੱਡੀ ਬਣਿਆ ਹੋਇਆ ਸੀ।
ਹੂੰ
ਮੈਂ ਪਰਮਾਤਮਾ ਅੱਗੇ ਵਾਹਿਗੁਰੂ ਦੀ ਸ਼ੁਕਰਗੁਜ਼ਾਰ ਕਰਦਾ, ਪਰਮਾਤਮਾ ਤੈਂ ਮੇਰੀ ਜਿਹੜੇ ਸੰਘਰਸ਼ ਮੇਰੀ ਨੇੜੇ ਸੁਣੀ ਆ।
ਹੂੰ
ਜਿਵੇਂ ਇਹ ਡੰਪ ਪਹਿਲਾਂ ਚੱਕਿਆ ਜਾਣਾ ਸੀ, ਅੰਗਦ ਜੀ ਨੇ ਚਲੋ ਬੜਾ ਰੋਲ ਅਦਾ ਕੀਤਾ, ਉਹ 'ਚ ਮੇਰੇ ਦੁਸ਼ਮਣ, ਸਿਆਸੀ ਦੁਸ਼ਮਣ ਨੇ, ਉਹ ਉਹਨਾਂ ਨੂੰ ਮਕਰਾਤਾ ਜਾ ਕੇ।
ਹੂੰ ਅੰਗਦ ਜੀ ਨੇ ਰੋਲ ਕਿੱਚ ਅਦਾ ਕੀਤਾ, ਕਿਸ ਚੀਜ਼?
ਇਹ ਡੰਪ ਚੱਕਣ ਨੂੰ ਅਸੀਂ ਦੂਆ ਵੀ ਕੋਸ਼ਿਸ਼ ਕੀਤੀ ਆ, ਅਖਬਾਰ 'ਚ ਵੀ ਲੱਗ ਗਿਆ, ਅਸੀਂ ਜ਼ਮੀਨ ਵੀ ਦੇਖ ਲਈ ਸੀਗੀ ਉੱਥੇ ਜਾ ਕੇ ਘਟਾਰੂ ਲਾਗੇ।
ਕੋਸ਼ਿਸ਼ ਕੀਤੀ ਉਹਨਾਂ ਨੇ। ਹੂੰ ਹੂੰ ਹੂੰ
ਉਹ ਮੇਰੇ ਦੁਸ਼ਮਣ ਨੇ ਜਿਹੜਾ ਮੇਰੇ ਕੋਲ ਹਰਿਆ, ਉਹਨਾਂ ਨੇ ਸ਼ਰੇਆਮ ਉਹਨਾਂ ਨੂੰ ਮਕਰਾਤਾ ਸੀ। ਅਸੀਂ ਤਾਂ ਚਕਾਨ ਜਿਨ੍ਹਾਂ ਕੋਲ ਅਸੀਂ ਜ਼ਮੀਨ ਲੋਧੀਪੁਰ ਤੋਂ ਲੈਣੀ ਸੀਗੀ ਨਹੀਂ, ਉਹ ਪਰਮਾਤਮਾ ਬੜਾ ਬੇਅੰਤ ਆ, ਉਹ ਦੇਖਦਾ ਲੋਕਾਂ ਦੀ ਕਿਹੜਾ ਰਮਾਨ ਦੇ ਸਮਰਥ ਸੇਵਾ ਕਰਦਾ।
ਕਿਹਨੂੰ ਮੁਕਰਾਤਾ? ਅੱਛਾ, ਜਿੱਥੇ ਡੰਪ ਦੀ ਜ਼ਮੀਨ ਖਰੀਦੀ ਸੀ। ਹੂੰ ਹੂੰ
ਅਤੇ ਪਰਮਾਤਮਾ ਨੇ ਇਸੇ ਕਰਕੇ ਮੈਨੂੰ ਚੌਥੀ ਵਾਰ ਮੌਕਾ ਦਿੱਤਾ, ਉਹਨੂੰ ਦਰਕਾਰਿਆ। ਅਤੇ ਮੈਂ ਹੁਣ ਮਹੱਲਾ ਨਿਵਾਸੀਆਂ ਨੂੰ ਬਹੁਤ ਹੀ ਸਤਿਕਾਰ ਆਦਰ ਸਤਿਕਾਰ ਬੇਨਤੀ ਕਰਦਾ, ਸ਼ਹਿਰ ਨਿਵਾਸੀਆਂ ਸੰਸਥਾਵਾਂ ਨੂੰ ਵੀ, ਵੀ ਜਿੱਥੇ ਕਿ ਸਲੱਮ ਏਰੀਆ, ਸਲੱਮ ਏਰੀਆ ਦੇ ਵਿੱਚ ਜਿਹੜੀ ਪਾਰਕ ਬਣੀ ਆ, ਇੱਥੇ ਵੱਧ ਤੋਂ ਵੱਧ ਬੂਟੇ ਆ ਕੇ ਲਾਓ।
ਹੂੰ ਹੂੰ ਹੂੰ
ਜਿੱਥੇ ਮਹੱਲਾ ਨਿਵਾਸੀ ਮਾੜਾ ਜਿਹਾ ਧੂੰਆਂ ਨਿਕਲਦਾ ਸੀ, ਉਹ ਧਰਨਾ ਲਾਉਂਦੇ ਸੀਗੇ, ਸਿਆਸੀ ਰੋਟੀਆਂ ਸੇਕਦੇ ਸੀਗੇ। ਅੱਜ ਉਹਨਾਂ ਨੂੰ ਵੀ ਮੇਰੀ ਅਪੀਲ ਆ ਵੀ ਆਓ, ਉੱਥੇ ਜਿਹੜਾ ਡੰਪ ਤੇ ਪਾਰਕ ਬਣੀ ਆ, ਉੱਥੇ ਇੱਕ ਇੱਕ ਬੂਟਾ ਲਾਓ, ਤਾਂ ਕਿ ਇੱਥੇ ਜਿਹੜਾ 1000 ਬੂਟਾ ਤੁਸੀਂ ਮੈਨੂੰ ਹੋਰ ਵੀ ਕਹੋਗੇ, ਮੈਂ ਹੋਰ ਵੀ ਲਿਆਉਂਗਾ।
ਇੱਕ ਇੱਕ ਬੂਟਾ ਲਾ ਦਿਓ।
ਘਾਹ ਲੱਗ ਰਿਹਾ, ਇਹ ਪਰਮਾਤਮਾ ਮਿਹਰ, ਇੰਦਰ ਦੇਵਤਾ ਮਿਹਰ ਕਰੇ ਵੀ ਵਧੀਆ ਇੱਥੇ ਮੀਂਹ ਪਵੇ।
ਹੂੰ ਮੇਰਾ ਸਵਾਲ ਇੱਕ, ਜਿਵੇਂ ਆਪਾਂ ਇੱਥੇ ਦੇਖ ਪਾ ਰਹੇ ਹਾਂ ਬੂਟੇ ਵੀ, ਜੇ ਦਿਖਾ ਦੇ ਮਾੜਾ ਜਿਹਾ ਘੁਮਾ ਕੇ, ਪ੍ਰਭ ਇੱਧਰ ਹੋ ਜਾਓ, ਵੀ ਚਾਰੇ ਪਾਸੇ ਬੂਟੇ ਲੱਗੇ ਹੋਏ ਨਜ਼ਰ ਆ ਰਹੇ ਆ।
ਤੇ
ਔਰ ਦੇਖੋ ਕਿੰਨੀ ਚੰਗੀ ਗੱਲ ਹੈ ਕਿ ਕਿਸੇ ਟਾਈਮ ਇੱਥੇ ਅੱਗ ਜਿਹੜੀ ਮੱਚਦੀ ਸੀਗੀ, ਆਉਣ ਵਾਲੇ 4, 5, 7 ਸਾਲਾਂ ਨੂੰ ਜਿਹੜੇ ਇੱਧਰ ਲੋਕ ਰਹਿੰਦੇ ਉਹਨਾਂ ਨੂੰ ਜਿਹੜੇ ਫਲਦਾਰ ਜਿਹੜੇ ਬੂਟਿਆਂ ਕਰਕੇ ਫਲ ਮਿਲਣੇ ਆ, ਕਿਸੇ ਨੂੰ ਅੰਬ ਮਿਲਣੇ ਖਾਣ ਨੂੰ, ਕਿਸੇ ਨੂੰ ਜਾਮਣਾ ਮਿਲਣੀ, ਇਹ ਚੰਗੀ ਗੱਲ ਹੈ। ਪਰ ਇਹ ਬੂਟੇ ਕਾਮਯਾਬ ਹੋਣ ਉਹਦੇ ਲਈ ਮਿਹਨਤ ਕੀਤੀ ਜਾਊਗੀ ਕਿ ਸਿਰਫ ਨਕਸ਼ਾ ਹੀ ਦਿਖਾਇਆ ਜਾ ਰਿਹਾ?
ਉਹਦੇ ਲਈ ਦੇਖੋ ਮਿਹਨਤ ਨਗਰ ਕੌਂਸਲ ਸਾਡੀ ਈਓ ਸਾਹਿਬ, ਐਮਈ ਸਾਹਿਬ, ਸਾਡੇ ਹਲਕਾ ਇੰਚਾਰਜ ਲਲਿਤ ਪਾਠਕ ਜੀ ਤੇ ਸਰ ਕਮਲ ਜੀ, ਸਾਰੀ ਸਾਡੀ ਮਿਊਨਿਸਪਲ ਕਮੇਟੀ ਦੀ ਜਿਹੜੀ ਟੀਮ ਆ, ਜਿਹੜੀ ਇਸ ਨੂੰ ਇਹ ਸਮਰਪਿਤ ਆ, ਸਮਰਪਿਤ, ਜਿਨ੍ਹਾਂ ਨੇ ਵਿਰੋਧ ਨਹੀਂ ਕੀਤਾ, ਜਿਨ੍ਹਾਂ ਨੇ ਵਿਰੋਧ ਕੀਤਾ ਉਹ ਪਰਮਾਤਮਾ ਆਪੇ ਪਾਊਗਾ ਕਰ, ਠੀਕ ਹੈ ਨਾ।
ਹੂੰ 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 ਹੂੰ।
ਇਸ ਕਰਕੇ ਇਹਨੂੰ ਸਾਰੇ ਇਮਾਨ ਦੇ ਲੱਗਣੇ। ਮੈਂ ਦੋ ਟਾਈਮ ਇੱਧਰੋਂ ਲੰਘਦਾ, ਦੋ ਟਾਈਮ ਦੇਖਦਾ, ਕਈ ਵਾਰ ਮੈਂ ਵੀ ਪਾ ਕੇ ਬੂਟਾ ਵੀ ਲਾ, ਇੱਕ ਦੋ ਵਾਰ ਬੂਟਾ ਵੀ ਲਾ ਜਾਂਦਾ, ਕਈ ਵਾਰ ਪਾਣੀ ਪਾ ਜਾਂਦਾ। ਪਾਣੀ ਤਾਂ ਜਦੋਂ ਦੋ ਮਾਲੀ ਸਾਡੇ ਰੱਖੇ ਹੋਏ ਆ, ਪਾਣੀ ਰੱਖੋ ਜੀ, ਦੋ ਮੂਲੇ ਲਗਾ, ਦੇਖੋ ਪਾਣੀ ਲੱਗ ਰਿਹਾ, ਦੋ ਮਾਲੀ ਰੱਖੇ ਹੋਏ ਆ।
ਰੋਜ਼ ਇੱਕ ਅੱਧਾ ਬੂਟਾ ਲੱਗ ਜਾਂਦਾ। ਉਹ ਤਾਂ ਮੈਂ ਦੇਖ,
ਤੇ ਬੜੇ ਇਹ ਬੂਟਾ ਜਿਹੜਾ ਲੱਗੂਗਾ ਨਾ,
ਦੇਖੋ ਕਾਮਯਾਬ ਹੋਣਾ ਜ਼ਰੂਰੀ ਆ ਬੂਟੇ ਦਾ।
ਪਰਮਾਤਮਾ ਅੱਗੇ ਬੇਨਤੀ ਕਰਦੇ ਮੀਂਹ ਪਾ ਦੇਵੇ ਤੇ ਇਹ ਮੇਰੇ ਸੁਹਾਗਾ, ਸੋਨੇ ਦਾ ਸੁਹਾਗਾ ਹੋ ਜਾਊਗਾ।
ਚਲੋ ਹੁਣ ਆਪਾਂ ਦੋ ਦੋ ਮਾੜੇ ਤਿੱਖੇ ਸਵਾਲ ਵੀ ਲੈਣੇ। ਬੇਸ਼ੱਕ ਅਸੀਂ ਕਹਿ ਤਾ ਕਿ ਸਾਡੇ ਚਾਚਾ ਜੀ ਵੀ ਆ, ਯਾਰੀ ਬਹੁਤ ਪੁਰਾਣੀ ਆ, ਉਹ ਕੂੜਾ ਨਜ਼ਰ ਆਉਂਦਾ। ਉਦਣ ਤੁਹਾਡੇ ਮਿਸਿਸ ਮੈਡਮ ਨੇ ਵੀ ਕਹਿਤਾ ਸੀਗਾ ਕਿ ਚਾਰੇ ਪਾਸੇ ਕਲੀਅਰ ਹੋਣੇ ਚਾਹੀਦੇ ਆ, ਇਧਰਲੇ ਪਾਸੇ ਵੀ ਆ। ਇਹਦੇ ਲਈ ਵੀ ਹੁਣ ਚੇਤਰਾਮ ਨੂੰ ਹਿੰਮਤ ਕਰਨੀ ਪੈਣੀ ਆ।
ਇਹ ਸੂਰੀ ਸਾਹਿਬ, ਹੁਣ ਚਲੋ ਮੈਂ ਆਫਿਸ ਦੇ ਕਾਰਡ 'ਚ ਪਹਿਲਾਂ ਕਿਹਾ ਸੀ ਮੇਰੇ ਕੋਲ ਨਾ ਪੁੱਛਿਓ, ਹੁਣ ਤੁਸੀਂ ਹਟੇ ਨਹੀਂ ਪੱਤਰਕਾਰਾਂ, ਮੈਂ ਵੀ ਪੱਤਰਕਾਰ ਆ, ਪਰ ਉੱਥੇ ਹੀ ਸਾਡੀ ਦੁੱਖ ਦੀ ਰਗ 'ਚ ਉਹ ਠੀਕ ਆ, ਰੱਖਣਾ ਹੁੰਦਾ ਸੀ ਵੀ ਤੁਸੀਂ ਰੱਖਦੇ ਆ।
ਨਹੀਂ ਦੇਖੋ, ਜੋ ਨਜ਼ਰ ਆਉਂਦਾ ਉਹ ਤਾਂ ਪੁੱਛਣਾ ਹੈ। ਹੂੰ
ਮੈਂ ਇਹ ਇਸ ਗੱਲ ਤੇ ਵਡਿਆਈ ਆ ਵੀ ਜਿਹੜੇ ਸਰਕਾਰ ਦੇ ਪ੍ਰਸ਼ਾਸਨ ਦੇ ਜਿਹਨੇ ਅਸੀਂ ਸਾਡੀ ਆਹ ਪ੍ਰਾਪਰਟੀ ਆ, ਇਹ ਅਸੀਂ ਇਹਨੂੰ ਪ੍ਰਾਪਰਟੀ ਮਿੱਟੀ ਪਵਾ ਕੇ ਅਸੀਂ ਪਾਰਕ ਨੂੰ ਜਿਹੜਾ ਦਰਜਾ ਦਿੱਤਾ ਆ ਸਰਕਾਰ ਨੇ ਜਾਂ ਜ਼ਿਲ੍ਹਾ ਪ੍ਰਸ਼ਾਸਨ ਨੇ, ਉਹਦਾ ਮੈਂ ਧੰਨਵਾਦੀ ਆ।
ਹੂੰ ਹੂੰ ਹੂੰ
ਜਿੱਥੇ ਤੱਕ ਉਹ ਨਾਲ ਦੇ ਡੰਪ ਦਿਖ ਰਿਹਾ, ਦੇਖੋ ਇੱਕ ਸਿਆਣੇ ਕਹਿੰਦੇ ਨੇ ਬੱਸ ਵਿੱਚ ਚੜ੍ਹਨ ਲਈ ਨਾ ਖੜ੍ਹਨ ਲਈ ਜਗ੍ਹਾ ਮਿਲ ਜਾਵੇ, ਬੈਠਣ ਲਈ ਆਪ ਹੀ ਬਣਾ ਲੈਂਦਾ।
ਹੂੰ। ਦੇ ਆਪਾਂ ਵੀ ਜਾਂਦੇ।
ਇਸ ਕਰਕੇ ਮੈਂ ਇਸ ਵਿੱਚ ਕਾਮਯਾਬ ਆ, ਜਿਹੜੀ ਆਪਾਂ ਬੈਠਣ ਨੂੰ ਖੜ੍ਹਨ ਨੂੰ ਜਗ੍ਹਾ ਮਿਲ ਗਈ ਆ, ਉਹ ਡੰਪ ਆ।
ਇਹ ਤਾਂ ਲੰਮਾ ਪੈਣ ਨੂੰ ਹੀ ਮਿਲ ਗਈ ਹੈ।
ਨਹੀਂ, ਇਹ ਮੰਨ ਲਓ ਜਦੋਂ ਆਹ ਤੇ ਪਾਰਕ ਲੱਗ ਗਏ ਆ, ਉਹ ਬੰਦੇ ਨੇ ਜਿਹਨਾਂ ਹਾਈ ਕੋਰਟ ਕੇਸ ਜਿੱਤੇ ਹੋਏ ਆ, ਸੁਪਰੀਮ ਕੋਰਟ ਜਿੱਤੇ ਹੋਏ ਆ, ਉਹਨਾਂ ਨੇ ਆਪੇ ਚੁਕਾ ਲੈਣਾ ਵੀ ਫਿਰ
ਹੂੰ। ਅੱਛਾ, ਇਹ ਇੱਕ ਬੇਨਤੀ ਹੋਰ ਹੈ, ਮਤਲਬ ਜਿਵੇਂ ਚਲੋ ਤੁਸੀਂ ਕਹਿੰਦੇ ਵੀ ਹੌਲੀ ਹੌਲੀ ਹੱਲ ਕਰ ਲਾਂਗੇ, ਤੇ ਜਿਹੜਾ ਕੂੜਾ ਪੂਰੇ ਸ਼ਹਿਰ ਚੋਂ ਇਕੱਠਾ ਕੀਤਾ ਜਾਂਦਾ ਉਹਨੂੰ ਡਿਸਪੋਜ਼ ਕਰਨ ਲਈ ਵੀ ਪ੍ਰੋਪਰ ਪਲੈਨਿੰਗ ਹੋਣੀ ਚਾਹੀਦੀ ਹੈ ਤਾਂ ਜੋ ਕੂੜਾ ਇਕੱਠਾ ਹੋਵੇ ਹੀ ਨਾ।
ਉਹਦੇ ਜ਼ਿਲ੍ਹਾ ਪ੍ਰਸ਼ਾਸਨ ਦੇ ਇੱਕ ਬੜੀ ਤਕਨੀਕ ਮਸ਼ੀਨਾਂ ਲਿਆਂਦੀ ਜਾ ਰਹੀਆਂ।
ਹੂੰ ਹੂੰ
ਉਹ ਜਿੱਥੇ ਜਿੱਥੇ ਸਾਡੀਆਂ 5-6 ਟਰਾਲੀਆਂ ਜਿਹੜੀਆਂ ਆਉਂਦੀਆਂ ਨਾ, ਉਹ ਉੱਥੇ ਲਿਆ ਕੇ ਸਿੱਟਿਆ ਕਰਨ, ਉਹ ਕਚਰਾ ਬਣੂਗਾ, ਉਹਦਾ ਕਾਰਨ ਨਹੀਂ ਕਚਰਾ ਬਣੂਗਾ, ਕਦੋਂ ਲਿਆ ਕੇ ਸਿੱਟੀ ਜਾਓਗੇ।
ਹੂੰ। ਤਾਂ ਜੋ ਫਿਰ ਉਹਦਾ ਖਾਦ ਬਣੇ, ਉਹਨੂੰ ਰੀਸਾਈਕਲ,
ਉਹ ਨਵੀਂ ਤਕਨੀਕ ਨਾਲ ਸਾਡੇ ਸਰਕਾਰ ਦੀ ਪ੍ਰਪੋਜ਼ਲ ਆ, ਉਹ ਸਰਕਾਰ ਨੇ ਦੇਣਾ, ਸਰਕਾਰ ਦਊਗੀ।
ਤੇ ਉਹ ਫੰਡ ਕਿੱਥੋਂ ਆਉਣਾ ਜੀ ਫਿਰ?
ਸਰਕਾਰ ਨੇ ਹੀ ਬਜਟ ਅਗਲੀ ਮੀਟਿੰਗ ਲਿਆ ਰਹੇ ਹੁਣ, ਅਗਲੇ ਹਫ਼ਤੇ ਮੀਟਿੰਗ ਹੋ ਰਹੀ ਆ।
ਅੱਛਾ, ਇੱਕ ਸਵਾਲ ਹੋਰ ਹੈ, ਇੱਕ ਸਵਾਲ ਤੁਹਾਡੇ ਕੋਲ ਵੀ ਆ ਜਾਣਾ, ਇੱਕ ਸਵਾਲ ਤਾਂ ਹੋਰ ਆ। ਅੱਛਾ, ਉਹ ਅੱਜ ਕੱਲ੍ਹ ਬੱਲੂ ਨਾਲ ਸੈਟਿੰਗ ਬਹੁਤ ਹੈ ਤੁਹਾਡੀ, ਆਮ ਆਦਮੀ ਪਾਰਟੀ ਤਾਂ ਨਹੀਂ ਚੱਲੇ ਕਿ ਸ਼ੁਰੂ ਤੋਂ ਹੀ ਸੀ?
ਉਹ ਦੇਖੋ ਮੈਂ ਕਸੂਰੀ ਸਾਹਿਬ ਪਹਿਲਾਂ ਮੈਨੂੰ ਨਾ ਸਵਾਲ ਕਰਿਆ ਕਰੋ। ਦੇਖੋ ਬੱਲੂ ਨਾਲ ਹੀ 10 ਸਾਲ ਇਹ ਨਹੀਂ, ਮੈਂ ਚੌਥੀ ਵਾਰ ਜਿੱਤਿਆ, ਉਹ ਵੀ ਮੈਂ MC ਰਹੇ ਆ, ਪਿਆਰ ਕਾਂਗਰਸ ਸੀ ਕਹਿੰਦਾ, ਹੁਣ ਪਿਆਰ ਆ ਜੇ, ਹੁਣ ਦੱਸੋ ਪਿਆਰ ਕਾਂਗਰਸ ਛੱਡ ਕੇ ਇੱਥੇ ਜਾਈਏ?
ਹਾਂ, ਕਾਂਗਰਸੀ ਸੀ ਪਹਿਲਾਂ। ਪਿਆਰ ਹੁਣ ਵਧਿਆ ਨਾ ਐਵੇਂ ਤਾਂ ਚੱਲ ਲੈ ਤਾਂ ਨਹੀਂ ਜਾਣਾ।
ਨਹੀਂ, ਉਹ ਮੈਂ ਤਾਂ ਆਪਣੇ ਦੇਖੋ ਮੈਂ ਉਹਦੇ ਦੇਖੋ ਸੂਰੀ ਸਾਹਿਬ ਇੱਦਾਂ ਦੀ ਗੱਲ ਹੀ, ਮੈਂ ਤਾਂ ਲੋਕਾਂ ਲਈ ਆ ਖੜਾ ਆ, ਲੋਕਾਂ ਲਈ ਡੰਪ ਦਾ ਮੇਰਾ ਟੀਚਾ ਸੀਗਾ, ਉਸ ਮਿਸ਼ਨ ਦੇ ਵਿੱਚ ਪਾਸ ਹੋਇਆ।
ਦੇਖੋ ਬੀਬੀ ਸੀਸ ਕੌਰ ਬੀਕਾ ਚਲੇ ਗਏ, ਤੁਹਾਨੂੰ ਵੀ ਕਹਿਣ ਚੱਲ ਬਈ ਚਲੀਏ। ਹੂੰ ਹੂੰ ਹੂੰ
ਮੈਂ ਸਾਰੇ ਕੌਂਸਲਰਾਂ ਦਾ ਸਹਿਯੋਗ ਕਰਦਾ ਤੇ ਮੇਰਾ ਵਿਰੋਧ ਨਾ ਕਰੋ। ਮੈਂ ਤਾਂ ਕਹਿੰਦਾ ਸਾਰੇ ਸ਼ਹਿਰ ਲਈ, ਵਾਰਡ ਲਈ ਵਿਕਾਸ ਕਰੋ। ਇਹ ਸਾਰੇ ਸ਼ਹਿਰ ਨੂੰ ਜੇ ਆਪਾਂ ਰਲ ਮਿਲ ਕੇ ਡੰਪ ਚੱਕੀਏ,
ਦੇਖੋ, ਸਭ ਤੋਂ ਪਹਿਲਾਂ ਮੈਨੂੰ ਲੱਗਦਾ MC ਜਿਹੜੇ ਵਾਰਡ ਚੋਂ ਚੁਣ ਕੇ ਆਉਂਦਾ, ਪਹਿਲਾਂ ਤਾਂ ਆਪਣੇ ਵਾਰਡ ਲਈ ਕੰਮ ਕਰੇ, ਫਿਰ ਉਸ ਤੋਂ ਬਾਅਦ ਨਾਲ ਦੀ ਨਾਲ ਸ਼ਹਿਰ ਲਈ ਕੰਮ ਕਰੇ। ਇਹੀ ਸੋਚ ਹੋਣੀ ਚਾਹੀਦੀ, ਮੈਨੂੰ ਤਾਂ ਇਹ ਲੱਗਦਾ। ਔਰ ਦੂਜੀ ਗੱਲ ਤੁਸੀਂ ਇਹ ਕਹਿੰਦੇ ਕਿ ਇਹਨੂੰ ਵੀ ਡਿਸਪੋਜ਼ ਕਰਨ ਲਈ ਮਸ਼ੀਨਾਂ ਆ ਰਹੀਆਂ, ਚਲੋ ਜਦ ਆਉਣਗੀਆਂ ਤਦ ਦੀ ਗੱਲ ਹੈ, ਹਾਲੇ ਤਾਂ ਬੱਚਾ ਗਰਭ 'ਚ ਵੀ ਨਹੀਂ ਆਇਆ, ਆਪਾਂ ਨਾ ਪਹਿਲੇ ਹੀ ਰੱਖ ਲਈਏ, ਉਹ ਵੀ ਚੰਗੀ ਗੱਲ ਨਹੀਂ ਹੈ ਨਾ।
ਉਹ ਵੀ ਠੀਕ ਨਹੀਂ ਹੈ।
ਉਹ ਵੀ ਆਪਾਂ ਕਹਿ ਦਈਏ ਕਿ ਫਲਾਨਿਆਂ ਦੇ ਵਿਆਹੁਣਾ, ਪਤਾ ਨਹੀਂ ਮੁੰਡਾ ਹੋਣਾ ਕਿ ਕੁੜੀ ਹੋਣੀ ਆ, ਉਹ ਵੀ ਠੀਕ ਗੱਲ ਨਹੀਂ। ਤੇ ਇੱਕ ਸਵਾਲ ਜਿਹੜਾ ਖੜਾ ਕੀਤਾ ਗਿਆ ਸੀ, ਕਹਿੰਦੇ ਕਿ 30 ਲੱਖ ਦੀ ਮਿੱਟੀ ਪਈ ਨਹੀਂ, ਤੁਸੀਂ ਉਹਦੇ ਵਿੱਚ ਕੀ, ਪਤਾ ਨਹੀਂ ਸ਼ਾਇਦ ਵੱਧ ਵੀ ਹੋਵੇ, ਮੈਂ ਇੰਨਾ ਕੁ ਸੁਣਿਆ।
ਦੇਖੋ 30 ਲੱਖ ਦੀ ਸੂਰੀ ਸਾਹਿਬ ਦੇਖੋ, ਨਹੀਂ ਸੂਰੀ ਸਾਹਿਬ, ਨਾ 30 ਲੱਖ ਦੀ ਨਾ 20 ਲੱਖ ਦੀ, ਇਹ ਹਜੇ ਹਵਾ 'ਚ ਗੱਲਾਂ ਹੋ ਰਹੀਆਂ, ਸਾਡੇ ਕੋਲ ਕੋਈ ਬਿੱਲ ਨਹੀਂ ਹੈ।
ਇਹ ਸ਼ਰਾਰਤ ਕਿਹਦੀ ਆ ਫਿਰ?
ਇਹ ਸ਼ਾਇਦ ਜਿਹੜੇ ਚਾਹੁੰਦੇ ਨਹੀਂ ਵਿਕਾਸ ਹੋਵੇ, ਜਿਹੜਾ ਚਾਹੁੰਦੇ ਡੰਪ ਚੱਕਿਆ ਜਾਵੇ, ਨਹੀਂ ਜਿਹੜੇ ਚਾਹੁੰਦੇ ਨਹੀਂ ਡੰਪ ਚੱਕਿਆ ਜਾਵੇ, ਉਹਨਾਂ ਦੀ ਸ਼ਰਾਰਤ ਆ ਵੀ ਉਹ ਕਿਸੇ ਨੇ ਉਲਝਾ।
ਨਹੀਂ, ਮੇਰੇ ਜੋ ਸੁਣਨ ਚ ਆਇਆ ਨਾ, ਇੱਕ ਮੇਰੇ ਸੁਣਨ ਚ ਇਹ ਆਇਆ,
ਮੈਂ ਕਹਿੰਦਾ ਜੇ 40 ਲੱਖ ਦੀ ਹੋਊਗੀ ਉਹਦੀ ਇਨਕੁਆਇਰੀ ਕਰਾਉਣ, 20 ਲੱਖ ਦੀ ਤਾਂ ਇਨਕੁਆਇਰੀ ਕਰਾਉਣ, ਮੈਂ ਨਾਲ ਉਹਨਾਂ ਸਵਾਲ ਤੇ ਇਹਦਾ ਜੋ ਇਹ ਮੈਜਰਮੈਂਟ ਪ੍ਰਸ਼ਾਸਨ ਕਹੂੰਗਾ, ਮੈਂ ਬਿਲਕੁਲ ਖਿਲਾਫ ਹਾਂ।
ਮੈਂ ਬਿਲਕੁਲ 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 ਨਾ ਚੇਤਰਾਮ ਗਲਤ ਚੀਜ਼ ਦੇ ਖਿਲਾਫ ਖੜੂਗਾ। ਦੇਖੋ,
ਜਿੱਥੇ ਲੋਕਾਂ ਲਈ ਆਪਾਂ ਲੋਕਾਂ ਲਈ ਖੜ੍ਹੇ ਹਾਂ, ਉੱਥੇ ਪ੍ਰਸ਼ਾਸਨ ਲਈ ਵੀ ਇਹ ਕਹਾਂਗੇ ਜਿੱਥੇ ਜਾਇਜ਼ ਜਾਣਦੀ ਉਹਨੂੰ ਕਰੋ। ਦੇਖੋ ਇਹੋ ਜਿਹੇ ਬੋਝ ਨਾ ਪਾਓ ਜਨਤਾ 'ਤੇ। ਇਹ ਜਿਹੜੇ ਵਾਧੂ ਬੋਝ ਪਾਉਂਗੇ ਤੁਸੀਂ, ਮਿੱਟੀ ਦੇ ਵਾਧੂ ਬੋਝ ਪਾਉਂਗੇ, ਜਨਤਾ 'ਤੇ ਪੈਣਾ, ਇਹਨਾਂ ਥੋੜ੍ਹਾ ਪੈਣਾ।
ਹਾਂ ਹਾਂ ਹਾਂ, ਸਹੀ ਗੱਲ,
ਇਸ ਕਰਕੇ ਮੈਂ ਨਹੀਂ ਚਾਹੁੰਦਾ ਵੀ ਇੱਥੇ ਜੇ ਆਪਾਂ ਡੰਪ ਦੇ ਨਾਂ 'ਤੇ ਉਹਨਾਂ ਨੂੰ ਇਹ ਪੁੱਠਾ ਮਿਸਯੂਜ਼ ਨਾ ਹੋਣ ਦਿੱਤਾ ਜਾਵੇ।
ਮਿਸਯੂਜ਼ ਹੋਵੇ ਕਿਸੇ ਵੀ ਚੀਜ਼ ਦਾ।
ਮੈਂ
ਅੱਛਾ, ਇੱਕ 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 ਨਾ ਚੀਜ਼ ਮੇਰੀ ਜ਼ਰੂਰੀ ਗੱਲ ਰਹਿ ਗਈ ਵਿੱਚ, ਸੁਣਨ ਚ ਆਇਆ, ਮੈਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ, ਕਹਿੰਦੇ ਕਿ ਸ਼ਾਇਦ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਗੁੰਮਰਾਹ ਕੀਤਾ ਗਿਆ ਦੋਨਾਂ ਸਾਈਡਾਂ ਨੂੰ, ਇਦਾਂ ਕੁਝ ਹੈ ਕਿ ਹਵਾ 'ਚ ਹੀ ਗੱਲ ਹੈ ਵੀ?
ਨਹੀਂ ਕਿਸ ਕਿਸ ਪਰਪਸ ਲਈ?
ਬਈ ਇੱਥੇ 50 ਲੱਖ ਲੱਗਿਆ, ਕਹਿੰਦੇ ਕਿਸ ਨੇ ਗੱਲ ਅੰਦਰੋਂ ਲੀਕ ਕੀਤੀ, ਪਹਾੜੀਆ ਸਾਹਿਬ ਥੋੜਾ ਉਸ ਗੱਲ ਨੂੰ ਸੀਰੀਅਸਲੀ ਲੈ ਕੇ, ਪਰ ਜਿਵੇਂ ਤੁਸੀਂ ਕਹਿੰਦੇ ਆ
ਨਹੀਂ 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 ਨਹੀਂ, ਦੇਖੋ ਜੀ, ਦੇਖੋ ਕੋਈ ਪ੍ਰਸ਼ਾਸਨ ਦੀ ਗੱਲ ਨਹੀਂ। ਦੇਖੋ ਤੁਸੀਂ ਮੀਟਿੰਗ ਦੇ ਵਿੱਚ ਦੋ ਦਿਨ ਦੇਖਿਆ ਐਮਈ ਤੇ ਈਓ ਦੀ ਸਾਡੀ ਜਗ ਯਾਰ ਤੂੰ ਜਗ ਯਾਰ ਲੜ ਪੈਣਾ।
ਉਹ ਤਾਂ ਆਪ ਹੀ ਲੜ ਪਏ, ਉਹ ਕੋਈ ਕਹਿੰਦਾ ਡਿਗਰੀ ਜਾਲੀ, ਕੋਈ ਕਹਿੰਦਾ ਥਰਡ ਕਲਾਸ, ਜਦ ਕਿ ਇਹ ਤਾਂ ਨਹੀਂ ਹੋਣਾ ਚਾਹੀਦਾ।
ਉਹ ਦੇਖੋ ਉਹ ਸਾਡੇ ਲਈ ਵੀ ਜਿਹੜਾ ਸਿਰ ਝੁਕਦਾ ਸੀ ਵੀ ਪ੍ਰਸ਼ਾਸਨ ਸਾਡੇ ਹੁੰਦੇ ਜੋ ਅਫਸਰ ਲੜਨ, ਉੱਥੇ ਮੌਜੂਦਾ MLA ਸਾਹਿਬ ਬੈਠੇ ਐਮਐਲਏ ਨਹੀਂ, ਆਹੋ MLA ਸਾਹਿਬ ਸਾਡੇ ਚੁੱਪ ਕਰਕੇ ਬੈਠੇ ਸੀ, ਉਹ ਦੇਖਦੇ ਰਹੇ ਆ, ਉਹਨਾਂ ਨੇ ਵੀ ਕੁਛ ਨਹੀਂ ਕਿਹਾ, ਚਲੋ ਲੜਾਈ ਅਸੀਂ ਕਿਹਾ ਚਲੋ ਠੀਕ ਆ।
ਹੂੰ ਹੂੰ ਚਲੋ MC ਤਾਂ ਲੜਦੇ ਆ, ਪ੍ਰਸ਼ਾਸਨ ਵੀ ਲੜਨ ਲੱਗ ਪਿਆ।
ਵੀ ਜਿੱਥੇ ਨਾ ਕੁਛ ਜਿਹੜੇ MC ਸੀਗੇ, ਉਹ ਜਿੱਥੇ ਸਾਡੀ ਨਗਰ ਕੌਂਸਲ ਦੇ ਪਹਿਲੇ ਹੀ ਧੜੇਬੰਦੀ ਬੜੀ ਬਣੀ ਹੋਈ ਹੈ ਕਲੈਰੀਕਲ 'ਚ, ਉਹ ਕੁਛ ਵਿਰੋਧੀਆਂ ਜਿਹੜੇ MC ਆ, ਜਿਨ੍ਹਾਂ ਨੂੰ ਨਵੀਂ ਨਵੀਂ ਉਹ ਸ਼ਾਨ ਦਾ ਮਤਲਬ ਆ, ਉਹ ਇੱਕ ਦੂਜੇ ਅਫਸਰ ਚਕਲਾ 2+ ਕਰਕੇ ਉਹ ਮਾਹੌਲ ਖਰਾਬ ਕਰਨਾ ਚਾਹੁੰਦੇ ਆ।
ਹੂੰ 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 ਪਰ ਚਲੋ ਜੇ ਇਹਦੀ ਇਨਕੁਆਇਰੀ ਹੁੰਦੀ ਹੈ ਤਾਂ ਚੇਤਰਾਮ ਰਤਨ ਉਹਦੇ ਹੱਕ ਪੱਖ 'ਚ ਆ।
ਮੈਂ ਬਿਲਕੁਲ ਉਹਨਾਂ ਨਾਲ ਹੋਊਂਗਾ, ਇਹਨਾਂ ਕੋਲ ਨਾਲ ਹੋਊਂਗਾ। ਜਿੱਥੇ ਕੋਈ ਨਜਾਇਜ਼ ਮਿੱਟੀ ਦਾ ਬਿੱਲ ਨਹੀਂ ਬਣੂਗਾ, ਨਜਾਇਜ਼ ਦੂਆ ਨਹੀਂ ਹੋਊਗਾ।
ਵਾਹ,
ਜਿੱਥੇ ਆਹ ਜਿਹੜੀ ਆ ਇਹ ਅਸੀਂ ਬੂਟੇ ਲਾਉਣ ਤੋਂ ਬਾਅਦ ਸੂਰੀ ਸਾਹਿਬ ਬੜੀ ਖੁਸ਼ੀ ਦੀ ਗੱਲ ਹੋਊਗੀ ਤੁਹਾਨੂੰ, ਪਰਮਾਤਮਾ ਕਹਿੰਦੇ ਆਹ ਦੇਖੋ ਆਹ ਜਿਹੜੀ ਸੜਕ ਆ ਨਾ, ਇਹ ਦੇਖੋ, ਇਹ ਮੇਰੀ ਆਪਣੀ ਸੋਚ ਆ, ਇਸ ਸੋਚ ਦੇ ਵਿੱਚ ਪਰਮਾਤਮਾ ਦੇ ਕੌਂਸਲ ਦੇ ਪ੍ਰਸ਼ਾਸਨ ਕਿੱਥੇ ਸਹਿਯੋਗ ਦਿੰਦੇ ਆ ਉਹ ਦੇਖਾਂਗੇ ਤੇ ਆ ਸਕਾਂਗੇ।
ਦਿਖਾ ਦੇ ਸੜਕ ਦੀ ਗੱਲ ਜਿਹੜੀ ਕਰਦੇ ਆ, ਆ ਜਾਓ ਚਾਚੇ ਦੀ ਪਲੈਨਿੰਗ ਵੀ ਦੇਖ ਲਓ। ਹੂੰ ਹੂੰ
ਆਹ ਦੇਖੋ ਸੜਕ ਜਿਹੜੀ ਮੇਰੀ ਜਿਹੜੀ ਪ੍ਰਪੋਜ਼ਲ ਹੈ, ਸੜਕ ਬਣਾਵਾਂਗੇ ਉੱਪਰ।
ਪ੍ਰਪੋਜ਼ਲ ਹੈ ਤੁਹਾਡੀ।
ਦਿਮਾਗ ਦੀ ਆ, ਦਿਮਾਗ ਠੀਕ ਨਾ, ਇਹ ਲਿਆਵਾਂਗੇ, ਪ੍ਰਸ਼ਾਸਨ ਲਿਆਵਾਂਗੇ, ਆਹ ਸੜਕ ਬਣਾ ਉੱਪਰ ਨੂੰ ਘੁੰਮਣ ਇੱਧਰ ਆ ਲੋਕ ਨੇ ਨਹੀਂ ਗੱਭੇ ਇੱਕ ਆਇਆ ਕਰਨਗੇ।
ਠੀਕ ਹੈ। ਆਲੇ ਦੁਆਲੇ
ਕੋਸ਼ਿਸ਼ ਕਰਾਂਗੇ ਵੀ ਲਾਈਟਾਂ ਵੀ ਇੱਥੇ 5-7 ਦੋਨਾਂ ਸਾਈਡ ਲੱਗ ਜਾਣ ਤਾਂ ਕਿ ਲੋਕ ਆਉਣ। ਜਿਹੜੀ ਗੰਦਗੀ ਅੱਗੇ ਇੱਥੇ ਖੜ੍ਹ ਨਹੀਂ ਹੁੰਦਾ ਸੀ ਸੂਰਜ ਸਾਹਿਬ, ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਆ, ਇੱਥੇ ਖੜ੍ਹ ਨਹੀਂ ਹੁੰਦਾ ਸੀ, ਅੱਜ ਅਸੀਂ ਠੰਡੀ ਹਵਾ ਲੈ ਰਹੇ ਹਾਂ, ਜਾਂ ਬੂਟੇ ਲੱਗ ਜਾਣ, ਵਾਤਾਵਰਨ ਸ਼ੁੱਧ ਹੋਣਾ, ਬਿਮਾਰੀਆਂ ਤੋਂ ਦੂਰ ਜਾਣਾ ਸੀ ਲੋਕਾਂ ਨੇ। ਇਸ ਕਰਕੇ ਲੋਕਾਂ ਨੂੰ ਮੇਰੀ ਅਪੀਲ ਆ ਵੀ ਤੁਸੀਂ ਉਹ ਪੱਥਰ ਤਾਂ ਪਰਮਾਤਮਾ ਦੇ ਘਰ 'ਚ ਲੱਗ ਗਿਆ, ਜਿਹਨੇ ਮੈਨੂੰ ਜਿਤਾ ਤਾ।
ਫਿਰ ਹੁਣ ਇੱਥੇ ਆਪਣਾ ਨੀਂਹ ਪੱਥਰ ਲਾਉਂਗੇ ਤੁਸੀਂ?
ਪੱਥਰਾਂ ਨੇ ਕੀ ਕਰਨਾ, ਪੱਥਰ ਕੀ ਰੱਖੇ ਜਾਣਾ।
ਚਲੋ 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 ਜੀ,
ਸੂਰਜ ਸਾਹਿਬ, ਪਰਮਾਤਮਾ ਬੜੀ ਆਸ ਆ, ਤੁਹਾਡਾ ਵੀ ਧੰਨਵਾਦੀ ਆ ਵੀ ਇਹ ਜਿਹੜਾ ਇੱਥੇ ਸਹਿਯੋਗ ਆ ਲੋਕਾਂ ਨੂੰ। ਤੁਸੀਂ ਮੇਰੀ ਵਾਰ-ਵਾਰ ਇਹੀ ਅਪੀਲ ਆ, ਤੁਸੀਂ ਆਓ, ਕੱਲ੍ਹ ਨੂੰ ਆਉਣਾ ਸੀ, ਬੂਟੇ ਫਿਰ ਮੁਹਿੰਮ ਲਾਣੀ, ਬੂਟੇ ਲਾਉਣ ਆ ਕੇ ਇੱਕ ਇੱਕ ਦੋ ਦੋ ਬੂਟੇ ਲਾਉਣ, ਤਾਂ ਕਿ ਇੱਥੇ ਤੁਹਾਡੇ ਹਲਕੇ ਦਾ ਆ ਸਾਰੇ ਮਤਲਬ ਸੰਤ ਨਗਰ, ਬੇਗਮਪੁਰ ਨਗਰ, ਨਵੀਂ ਆਬਾਦੀ, ਨਾਨਕ ਮੱਲਾ ਤੇ ਚਰਚ ਕਲੋਨੀ, ਠੀਕ, ਤਰਪਾਣੀ ਮੱਲਾ, ਸਾਰੇ ਨੂੰ ਅਪੀਲ ਆ ਵੀ ਆਉਣ।
ਸਾਥ ਦਿਓ।
ਸਮਾਜ ਸੇਵੀ ਸੰਸਥਾ ਵੀ, ਸਮਾਜ ਸੇਵੀ ਸੰਸਥਾਵਾਂ ਹਾਂ ਸੰਭਾਲ, ਦੇਖੋ ਸੰਭਾਲ ਚਾਹੇ ਜਿੱਥੇ ਦੋ ਮਾਲੀ ਡਿਊਟੀ ਨਿਭਾ ਰਿਹਾ, ਉਹਦੇ ਲਈ ਮੈਂ ਖੁਦ ਹੀ ਮਾਲੀ ਡਿਊਟੀ ਨਿਭਾਊਂਗਾ ਔਰ ਪਾਣੀ ਵੀ ਦੇਊਂਗਾ ਤੇ ਦੇਖੂੰਗਾ।
ਸਹਿਯੋਗ ਦੋ, ਬੂਟੇ ਲਾਉਣ ਔਰ ਬੂਟੇ ਨੂੰ ਸਾਂਭਣਾ ਵੀ ਜ਼ਰੂਰੀ ਆ। ਸਹੀ ਹੈ ਕਿ ਨਹੀਂ? ਚਲੋ ਚਲੋ ਚਲੋ, ਬਹੁਤ ਸ਼ੁਕਰੀਆ।
ਬਾਕੀ ਮੈਂ ਧੰਨਵਾਦੀ ਹਾਂ।
ਲਾਸਟ ਸਵਾਲ ਇਹ, ਫਿਰ ਜਿੱਦਣ ਫਿਰ ਹੁਣ ਕਿ ਪਾਰਟੀ ਬਦਲੀ, ਮੈਂ ਦੱਸ ਦਿਓ, ਅਸੀਂ ਵੀ ਆ ਜਾਂਗੇ।
ਤੇ ਪਾਰਟੀ ਸੂਰੀ ਸਾਹਿਬ ਕਾਹਨੂੰ ਤੂੰ ਧੱਕਾ ਕਰ ਰਿਹਾ, ਧੱਕੇ ਨਾ ਨਾ ਕਹੋ, ਉਸ ਪਰਮਾਤਮਾ ਦਾ ਆਪਾਂ ਡਰ ਕੇ ਕਹਿੰਦੇ ਜਿੱਥੇ ਨਹੀਂ ਜਿੱਥੇ ਖੜੇ ਖੜੇ ਆ, ਜਿੱਥੇ ਐਵੇਂ ਕਾਹਨੂੰ ਹੁਣ ਦੂਜੀ ਪਾਰਟੀ ਕੋਈ ਨਹੀਂ।
ਬਦਲੋਗੇ ਨਹੀਂ? ਖੜ ਗਏ, ਚਲੋ ਠੀਕ, ਚਲੋ ਬਹੁਤ ਬਹੁਤ।
ਜਿੱਥੇ ਜੋ ਦੇਖੋ ਸਰਕਾਰ ਵਧੀਆ ਕੰਮ ਕਰ ਰਹੀ ਆ, ਉੱਥੇ ਕੌਂਸਲਰ ਦਾ ਚੁਣੇ ਹੋਏ ਦਾ ਫਰਜ਼ ਬਣਦਾ ਵੀ ਉਹਦੀ ਤਾਰੀਫ ਕਰੇ, ਸ਼ਲਾਘਾ ਕਰੇ। ਇਹ ਥੋੜ੍ਹਾ ਤੁਸੀਂ ਵੀ ਸਰਕਾਰ ਵਧੀਆ ਕੰਮ, ਉਹਦੀ ਲੱਤਾਂ ਖਿੱਚੀ ਲੱਤਾਂ ਖਿੱਚੀ।
ਨਹੀਂ ਫਿਰ ਜੇ ਸਰਕਾਰ ਇਹ ਵਧੀਆ ਕਰੇਗੀ, ਫਿਰ ਆਪਣੀ ਕਿੱਦਾਂ ਹੋਊਗੀ?
ਉਹ ਯਾਰ ਇਹ ਆਪਣੀ ਤਾਂ ਉਹ ਥੋੜ੍ਹਾ ਜਿਹੜਾ ਇਸ ਵੇਲੇ ਕੰਮ ਕਰ ਰਹੀ ਆ, ਪਰ ਉਹਦਾ ਸਾਡਾ ਫਰਜ਼ ਚੰਗਾ ਕਹੋ ਬਸ, ਇਹ ਨਾ ਵੀ ਤੁਸੀਂ ਵਿਰੋਧੀ ਲੀਡਰ ਹੋ ਕੇ ਖਿੱਚੀ ਤੁਹਾਨੂੰ।
ਚੰਗੇ ਕੰਮ ਨੂੰ ਚੰਗਾ ਕਹੋ। ਹਾਂ ਠੀਕ, ਚਲੋ ਬਹੁਤ ਸ਼ੁਕਰੀਆ।
ਬਜ਼ੁਰਗ ਜਿੱਦਾਂ ਬੈਠੂਗੇ, ਜਿੱਦਾਂ ਇਹਨੇ ਪ੍ਰਧਾਨ ਜੀ ਨੇ ਕਿਹਾ ਵਾ ਪਾਰਕ ਬਣੇ, ਅਸੀਂ ਜਦੋਂ ਸੈਰ ਕਰਨ ਆਉਂਦੇ ਤਾਂ ਇੱਥੇ ਸਾਡੇ ਆਲੇ ਦੁਆਲੇ ਬੈਠੀਏ ਜਾਂ ਲੱਗਣ ਬੈਂਚ ਤੇ ਆਕਸੀਜਨ ਮਿਲੂਗਾ ਜੀ।
ਹਾਂ ਠੀਕ ਹੈ ਜੀ। ਜੀ ਜੀ,
ਅਸੀਂ ਤਾਂ ਇਹੀ ਪ੍ਰਸ਼ਾਸਨ ਤੋਂ ਇਹੀ ਚਾਹੁੰਦੇ ਹਾਂ ਵੀ ਆਹ ਜਿਹੜਾ,
ਇਹ ਕਹਿੰਦੇ ਅੱਗ ਲੱਗ ਜਾਂਦੀ ਸੀਗੀ ਜੀ, ਆ ਮੰਦਿਰ ਦੇ ਵਿੱਚ ਖੜਦੇ ਸੀਗੇ, ਉੱਥੇ ਤਾਂ ਹੀ ਇਹ ਡੰਪ ਦੀ ਸਾਰੀ ਅੱਗ ਦਾ ਪ੍ਰਦੂਸ਼ਣ ਆਉਂਦਾ ਸੀ, ਸਾਹ ਨਹੀਂ ਲਿਆ ਹੁੰਦਾ ਸੀ।
ਸਮੈਲ ਆਉਂਦੀ ਸੀ ਜੀ। ਜੀ,
ਅਸੀਂ ਤਾਂ ਪ੍ਰਸ਼ਾਸਨ ਕੋਲੋਂ ਇਹੀ ਦੂਜਾ ਕਹਿੰਦੇ ਹਾਂ ਵੀ ਆਹ ਜਿਹੜਾ ਗੰਦ ਆ ਇੱਥੋਂ ਚੱਕਿਆ ਜਾਵੇ ਮੁਹੱਲਿਆਂ ਦੇ ਵਿੱਚੋਂ।
ਇਹ ਵੀ ਚੱਕਿਆ ਜਾਵੇ। ਹੂੰ
ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਮੇਟੀ ਦਾ ਵੀ ਅਸੀਂ ਕਰਦੇ ਹਾਂ ਧੰਨਵਾਦ,
ਹੂੰ ਇੱਧਰ ਵੀ ਕਰ ਦੋ, ਉਂਗਲੀ ਦਿਖਾਉਂਦੇ ਤੁਹਾਨੂੰ।
ਪ੍ਰਧਾਨ
ਇਹਨਾਂ ਦਾ ਵੀ, ਚੇਤਰਾਮ ਉਹਨਾਂ ਦਾ ਵੀ ਕਰਦੇ ਹਾਂ ਫਿਰ ਅਸੀਂ,
ਉਹ ਬੋਲਦੇ ਬਹੁਤ ਵਧੀਆ।
ਹਾਂ,
ਨਹੀਂ
ਠੀਕ ਹੈ ਨਾ।
ਉਹ ਕਹਿੰਦੇ ਇੱਕ ਵੋਟ ਨਾਲ ਜਿੱਤਿਆ, ਇੱਕ ਬੰਦੇ ਦਾ ਧੰਨਵਾਦ ਤਾਂ ਕਰ ਦੋ। ਚਲੋ ਤੁਹਾਡੀ ਗੱਲ ਜਿਹੜੀ ਰਹਿ ਗਈ।
ਸੂਰੀ ਸਾਹਿਬ, ਇੱਕ ਬੜੀ ਮੈਂ ਦੱਸਣਾ ਚਾਹੁੰਦਾ ਮਹੱਲਾ ਨਿਵਾਸੀਆਂ ਨੂੰ ਵੀ ਆਪਾਂ ਨਵੀਂ ਆਬਾਦੀ ਦੇ ਚੌਂਕ ਦੇ ਵਿੱਚ ਲਿਖਿਆ ਬੇਗਮਪੁਰਾ ਚੌਂਕ, ਉੱਥੋਂ ਲੈ ਕੇ ਆਹ ਤੇ ਡੰਪ ਦੇ ਤੱਕ, ਮਿਊਨਿਸਪਲ ਹੁਣ ਡੰਪ ਕਹਿ ਦਈਏ, ਕੱਟ ਦੇਣਾ ਆਪਾਂ ਲਫ਼ਜ਼ ਹੁਣ, ਇਹ ਪਾਰਕ ਗਾਰਡਨ ਤੱਕ ਇੱਕ ਪਾਰਕ ਬਣਾ, ਸੈਰ ਪੱਟੀ ਬਣਾਈ ਜਾ ਰਹੀ ਹੈ, ਸੈਰ ਪੱਟੀ।
ਹੂੰ ਹੂੰ ਚਲੋ ਚੰਗੀ ਗੱਲ ਹੈ।
ਲੋਕਾਂ ਦੀ ਸੈਰ ਕਰਨ ਦਾ ਮੌਕਾ ਮਿਲੂਗਾ। ਉਹ ਹਫ਼ਤੇ ਦੇ ਵਿੱਚ ਵਿੱਚ ਅਸੀਂ ਇਹ ਕੰਮ ਸ਼ੁਰੂ ਕਰ ਦੇਣਾ। ਉਹਲੇ ਵੀ ਮੈਂ ਬੂਰ ਪਵੇ, ਇਹ ਮਤਲਬ ਟੈਂਡਰ ਹੋ ਚੁੱਕਾ, ਠੇਕੇਦਾਰ ਨੇ ਕੰਮ ਸ਼ੁਰੂ ਕਰ ਦੇਣਾ।
ਚਲੋ ਮਹਾਰਾਜ ਕਰੇ ਬੂਰ ਪਵੇ ਜੀ।
ਇਸ ਰੋਡ ਨੂੰ ਵਧੀਆ ਲੋਕ ਦੇਖਣ ਆਇਆ ਕਰਨਗੇ, ਵਧੀਆ ਬਣਾਵਾਂਗੇ।
ਚਲੋ ਉਹ ਉਮੀਦ ਕਰਦੇ ਚੇਤਰਾਮ ਰਤਨ ਉਹਨਾਂ ਦੀ ਜਿਹੜੀ ਸੋਚ ਹੈ, ਜਿਹੜੀ ਚੰਗੀ ਸੋਚ ਹੈ, ਉਹਦਾ ਸਾਰੇ ਸਾਥ ਦੇਣ, ਕੋਈ ਅੜਿੱਕਾ ਨਾ ਪਵੇ, ਠੀਕ ਹੈ ਨਾ?
ਮੈਂ ਸਾਰੇ ਬਿਲਕੁਲ ਬਿਲਕੁਲ, ਮੈਂ ਤਾਂ ਉਹਨਾਂ ਦਾ ਅੜਿੱਕਾ ਨਾ ਬਣ ਪਾਰਟ ਵਿੱਚ ਉੱਪਰ ਉੱਠ ਕੇ ਆ ਕੇ ਕੰਮ ਕਰਨਾ।
ਸਾਰਿਆਂ ਦੀ ਮੰਗ ਸੀਗੀ ਜੀ ਇਹ। ਇਹ ਮੰਗ ਸੀ ਡੰਪ ਚੱਕ ਹੋਵੇ ਤੇ ਇੱਥੇ ਪਾਰਕ, ਇਹਨਾਂ ਦੀ ਵੀ ਪਹਿਲਾਂ ਖੁਆਇਸ਼
ਇਹਨੂੰ ਹੁਣ ਕੂੜੇ ਵਾਲਾ ਡੰਪ ਨਾ ਕਹੋ, ਇਹਨੂੰ ਹੁਣ ਪਾਰਕ ਕਹੋ।
ਗੁੱਡ ਗੁੱਡ,
ਸੀ ਪਾਰਕ ਹੋਵੇ।
ਹਾਂ, ਚਾਚਾ ਖੁਸ਼ ਹੋ ਗਿਆ।
ਆ ਕੀਤਾ ਸਵਾਲ ਕੀਤਾ, ਇਹ ਗੱਲ ਬਿਲਕੁਲ ਸਹੀ ਗੱਲ ਹੈ।
ਚਲੋ ਚਲੋ, ਹੁਣ ਤੁਸੀਂ ਕਰੋ ਜਾ ਕੇ ਮੀਟਿੰਗ ਅਟੈਂਡ। ਤੇ ਦੇਖੋ ਜੀ, ਬਾਪੂ ਜੀ ਕੁਛ ਆਪਣੀ ਗੱਲ ਕਹਿ ਰਹੇ ਸੀ, ਲੇਕਿਨ ਅਸੀਂ ਤਾਂ ਕਹਿੰਦੇ ਆ ਗਾਂਹ ਨੂੰ ਉਹਦੀ ਸਰਕਾਰ ਆਵੇ ਜਿਹਦੇ ਮਨ 'ਚ ਲੋਕਾਂ ਲਈ ਭਾਵਨਾ ਹੋਵੇ ਕਿ ਮੈਂ ਲੋਕਾਂ ਲਈ ਕੰਮ ਕਰਨਾ। ਅਸੀਂ ਇਹ ਕਹਿੰਦੇ ਹਾਂ ਕਿ ਇਸ ਵਾਰ ਬੇਨਤੀ ਇਹ ਕਰੋ, ਗਾਂਹ ਨੂੰ ਉਹਦੀ ਹੀ ਸਰਕਾਰ ਆਵੇ ਔਰ ਉਹੀ ਸਟੇਬਲ ਰਵੇ। ਬਣੇ ਰਹਿਣਾ ਵੀ Nawanshahr ਆਪਣੇ ਛੋਟੀ ਦਿਨ ਸੀ ਕੈਮਰਾ ਸਮਝ ਕਰਨ ਜਾਦੂ ਫਿਰ ਤੋਂ ਸਤਿ ਸ਼੍ਰੀ ਅਕਾਲ, ਰੱਬ ਰਾਖਾ।